ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. Punjab and Haryana High Court ਨੇ ਇੱਕ B.ED college ਅਤੇ NCTE ਤੇ ਲਗਾਇਆ 10-10 ਲੱਖ ਰੁਪਏ ਦਾ ਜੁਰਮਾਨਾ। B.ED college ਜਿਹੜਾ ਹੈਗਾ ਜੀ, ਇਹ ਹੈਗਾ ਇੱਕ ਪ੍ਰਾਈਵੇਟ ਕਾਲਜ ਐਂਡ NCTE ਇੱਕ ਸਰਕਾਰੀ ਬਾਡੀ ਹੈ, ਜਿਹੜੀ B.ED, DLED ਜਾਂ ਫਿਰ ਪੂਰੇ ਦੇਸ਼ ਭਰ ਦੇ ਵਿੱਚ ਟੀਚਰ ਐਜੂਕੇਸ਼ਨ ਸਿਸਟਮ ਦੇ ਵਿੱਚ ਜਿਹੜੇ ਵੀ ਰੂਲਸ ਐਂਡ ਰੈਗੂਲੇਸ਼ਨਸ, ਜਿਹੜੇ ਸਟੈਂਡਰਡ ਹੁੰਦੇ ਆ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮੇਨਟੇਨ ਕਰਨ ਦਾ ਜਿਹੜਾ ਕੰਮ ਹੁੰਦਾ ਆ, ਉਹ ਹੁੰਦਾ ਆ ਜੀ NCTE the. But ਇਹੋ ਜਿਹੀ ਕਿਹੜੀ ਗੱਲ ਹੋਊਗੀ ਕਿ NCTE ਤੇ ਵੀ ਜੁਰਮਾਨਾ ਲਗਾਉਣਾ ਪੈ ਗਿਆ? ਐਂਡ ਤੁਸੀਂ ਆਰਟੀਕਲ ਵੇਖ ਸਕਦੇ ਹੋ, ਹਿੰਦੁਸਤਾਨ ਟਾਈਮਜ਼ ਦਾ ਤੁਸੀਂ ਆਰਟੀਕਲ ਵੇਖ ਸਕਦੇ ਹੋ, ਚੰਡੀਗੜ੍ਹ HC ਇੰਪੋਜ਼ਸ 20 ਲੱਖ ਦਾ fine on Fazilka college NCTE। ਜਿਹੜੇ ਕਾਲਜ ਤੇ ਜੁਰਮਾਨਾ ਲਗਾਇਆ ਗਿਆ, ਇਹ ਕਾਲਜ ਹੈਗਾ ਜੀ ਫਾਜ਼ਿਲਕਾ ਦਾ। ਐਂਡ NCTE ਤੇ ਕਿਉਂ ਜੁਰਮਾਨਾ ਲਗਾਇਆ ਗਿਆ? ਕਿਉਂਕਿ ਇਹਨਾਂ ਦੀ ਮਿਲੀ ਭੁਗਤ ਹੈਗੀ ਸੀ ਇਸ ਕੰਮ ਦੇ ਵਿੱਚ, ਜਿਹੜੇ ਕੰਮ ਬਾਰੇ ਮੈਂ ਤੁਹਾਨੂੰ ਦੱਸੂੰਗਾ, ਜਿਹੜੀ ਗਲਤੀ ਇਹਨਾਂ ਦੁਆਰਾ ਕੀਤੀ ਗਈ। ਐਂਡ ਇਹ ਤੁਸੀਂ ਵੇਖ ਸਕਦੇ ਹੋ ਟ੍ਰਿਬਿਊਨ ਦਾ ਆਰਟੀਕਲ, ਇਹਨਾਂ ਨੇ ਵੀ ਇੱਥੇ ਲਿਖਿਆ ਹੋਇਆ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ 10 ਲੱਖ ਰੁਪਏ ਦਾ ਜਿਹੜਾ ਜੁਰਮਾਨਾ ਹੈਗਾ ਆ, NCTE ਤੇ ਵੀ ਲਗਾਇਆ ਤੇ ਕਾਲਜ ਤੇ ਵੀ ਲਗਾਇਆ। ਬੜੇ ਹੀ ਬੇਸਿਕ ਜੇ ਤਰੀਕੇ ਨਾਲ ਸਟਾਰਟਿੰਗ ਤੋਂ ਸਾਰੀਆਂ ਗੱਲਾਂ ਨੂੰ ਮੈਂ ਤੁਹਾਨੂੰ ਐਕਸਪਲੇਨ ਕਰੂੰਗਾ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਐਂਡ ਇਸ ਵੀਡੀਓ ਨੂੰ ਮੈਂ ਇਸ ਕਰਕੇ ਬਣਾ ਰਿਹਾ ਕਿਉਂਕਿ ਇਹ ਰਿਲੇਟਡ ਸੀਗੀ ਆਪਣੇ Teaching Exams ਤੋਂ। ਸਭ ਤੋਂ ਪਹਿਲਾਂ ਵੇਖਦੇ ਹਾਂ ਬੈਕਗ੍ਰਾਉਂਡ ਆਫ the case ਕਿ ਕਾਲਜ ਜਿਹੜਾ ਸੀਗਾ, ਜਿਹੜੇ ਕਾਲਜ ਦੀ ਆਪਾਂ ਗੱਲ ਕਰ ਰਹੇ ਹਾਂ, ਫਾਜ਼ਿਲਕਾ ਦਾ ਇੱਕ ਕਾਲਜ ਹੈਗਾ ਆ, B.ED ਦਾ ਪ੍ਰਾਈਵੇਟ ਕਾਲਜ ਹੈ। 2022 ਦੀ ਗੱਲ ਹੈਗੀ ਹੈ। ਇਹ ਗਏ 2022 ਦੇ ਵਿੱਚ ਪੰਜਾਬ ਐਂਡ ਹਰਿਆਣਾ ਕੋਰਟ ਦੇ ਵਿੱਚ। ਇੱਥੇ ਕੀ ਕਹਿ ਰਹੇ ਸੀ? ਇਹਨਾਂ ਦੁਆਰਾ ਕਿਹਾ ਗਿਆ ਕਿ ਇਹਨਾਂ ਨੂੰ ਐਫੀਲੀਏਸ਼ਨ ਦਿੱਤੀ ਜਾਵੇ ਪੰਜਾਬ ਯੂਨੀਵਰਸਿਟੀ ਤੋਂ, ਤਾਂ ਜੋ ਜਿਹੜੇ ਬੱਚੇ ਹੈਗੇ ਆ ਆਪਦੇ ਕਾਲਜ ਦੇ ਵਿੱਚ ਦਾਖਲ ਕਰ ਸਕਣ। 2022-23 ਅਕੈਡਮਿਕ ਈਅਰ ਦੀ ਗੱਲ ਕੀਤੀ ਜਾ ਰਹੀ ਹੈ। ਕਿਸੇ ਵੀ ਕਾਲਜ ਨੂੰ ਰਨ ਕਰਨ ਦੇ ਲਈ ਉਹਨਾਂ ਨੂੰ ਐਫੀਲੀਏਸ਼ਨ ਲੈਣੀ ਪੈਂਦੀ ਹੈ। ਸੋ ਇੱਥੇ ਇਹ ਗਏ ਸੀਗੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਐਫੀਲੀਏਸ਼ਨ ਲੈਣ। ਸੋ ਇੱਥੇ ਕੋਰਟ ਨੇ ਇੱਕ ਇੰਟਰਿਮ ਆਰਡਰ ਜਾਰੀ ਕਰਤਾ ਐਂਡ ਹਾਈ ਕੋਰਟ ਨੇ ਇਸ ਕਾਲਜ ਨੂੰ ਅਲਾਉ ਕਰਤਾ ਕਿ ਚਲੋ ਠੀਕ ਹੈ, ਤੁਸੀਂ ਕੀ ਕਰ ਸਕਦੇ ਹੋ, ਬੱਚਿਆਂ ਨੂੰ ਦਾਖਲ ਕਰ ਸਕਦੇ ਹੋ ਆਪਦੇ ਕਾਲਜ ਦੇ ਵਿੱਚ। ਬਟ ਇੱਕ ਗੱਲ ਯਾਦ ਰੱਖਿਓ, ਇਸ ਟਾਈਮ ਦੇ ਵਿੱਚ ਇਹਨਾਂ ਨੂੰ ਐਫੀਲੀਏਸ਼ਨ ਮਿਲੀ ਨਹੀਂ ਸੀਗੀ ਯੂਨੀਵਰਸਿਟੀ ਤੋਂ ਐਂਡ ਬੱਚਿਆਂ ਨੂੰ ਵੀ ਪਰਮਿਸ਼ਨ ਦੇ ਦਿੱਤੀ ਗਈ ਇਹਨਾਂ ਵੱਲੋਂ ਕਿ ਉਹ ਆਪਦੀ ਜਿਹੜੀ ਸਟੱਡੀ ਹੈਗੀ ਆ ਕੰਟੀਨਿਊ ਕਰ ਸਕਦੇ ਆ, ਆਪਦੇ 2 ਸਾਲਾਂ ਦਾ ਜਿਹੜਾ ਕੋਰਸ ਹੈਗਾ ਆ ਉਹ ਕੰਪਲੀਟ ਕਰ ਸਕਦੇ ਆ। ਐਂਡ ਇੱਥੇ NCTE ਦੁਆਰਾ ਇੱਕ ਕੰਮ ਕੀਤਾ ਗਿਆ। NCTE ਨੇ ਇਹਨਾਂ ਨੂੰ ਪਰਮਿਸ਼ਨ ਦੇ ਦਿੱਤੀ, ਇੱਕ ਕੰਡੀਸ਼ਨਲ ਪਰਮਿਸ਼ਨ ਦਿੱਤੀ ਗਈ। ਇਹਨਾਂ ਦੁਆਰਾ ਕੁਝ ਕੰਡੀਸ਼ਨਸ ਲਗਾ ਦਿੱਤੀਆਂ ਗਈਆਂ ਕਿ ਇਹ ਕੁਝ ਤੁਸੀਂ ਕੰਡੀਸ਼ਨਸ ਨੂੰ ਪੂਰਾ ਕਰੋਗੇ ਤਾਂ ਤੁਸੀਂ ਇਹ ਜਿਹੜੇ ਬੱਚੇ ਹੈਗੇ ਆ ਜੀ, ਇਹਨਾਂ ਦਾ ਦਾਖਲਾ ਕਰ ਸਕਦੇ ਹੋ। ਪਰ ਜਿਹੜਾ ਫੈਸਲਾ NCTE ਦੁਆਰਾ ਲਿਆ ਗਿਆ ਸੀ, ਇਹ ਸਹੀ ਨਹੀਂ ਸੀਗਾ, ਕਿਉਂਕਿ NCTE ਦਾ ਇਹ ਕੰਮ ਨਹੀਂ ਹੈਗਾ ਕਿ ਉਹ ਪਰਮਿਸ਼ਨ ਗ੍ਰਾਂਟ ਕਰ ਸਕਣ। ਇਹਨਾਂ ਕੋਲ ਇੰਨੀ ਪਾਵਰ ਨਹੀਂ ਹੁੰਦੀ, ਕਿਉਂਕਿ ਇਸ ਤੋਂ ਪਹਿਲਾਂ ਇੱਕ ਸੁਪਰੀਮ ਕੋਰਟ ਦੀ ਰੂਲਿੰਗ ਹੈਗੀ ਸੀ, ਜਿਸ ਅਕੋਰਡਿੰਗ NCTE grant ਨਹੀਂ ਕਰ ਸਕਦੀ ਇਸ ਤਰ੍ਹਾਂ ਦੀ ਜਿਹੜੀ ਅਪਰੂਵਲ ਹੈਗੀ ਹੈ। ਫਿਰ ਇਸ ਤੋਂ ਬਾਅਦ ਇਹ ਸਾਰੀਆਂ ਗੱਲਾਂ ਕੁਝ ਟਾਈਮ ਬਾਅਦ ਦੀ ਮੈਂ ਗੱਲ ਕਰ ਰਿਹਾ ਕਿ ਕੋਰਟ ਦੀ ਨਿਗਾਹ ਵਿੱਚ ਆਈਆਂ, ਕੋਰਟ ਨੇ ਇਹ ਸਭ ਚੀਜ਼ਾਂ ਵੇਖੀਆਂ। ਪੰਜਾਬ & ਹਰਿਆਣਾ ਹਾਈ ਕੋਰਟ ਦੀ ਮੈਂ ਗੱਲ ਕਰ ਰਿਹਾ ਕਿ NCTE ਦਾ ਫੇਲੀਅਰ ਰਿਹਾ। NCTE ਦਾ ਕੀ ਫੇਲੀਅਰ ਰਿਹਾ? ਕਿ NCTE ਨੇ ਸੁਪਰੀਮ ਕੋਰਟ ਦਾ ਜਿਹੜਾ ਡਿਸੀਜਨ ਹੈਗਾ ਸੀ, ਉਹਦਾ ਹਨਨ ਕੀਤਾ ਆ, ਵਾਇਲੇਟ ਕੀਤਾ ਆ। ਹਾਈ ਕੋਰਟ ਨੇ ਕਿਹਾ ਕਿ NCTE ਨੂੰ ਚਾਹੀਦਾ ਸੀਗਾ ਕਿ ਇਹ ਸਾਨੂੰ ਦੱਸਦੇ, ਜਿਹੜਾ ਕਾਨੂੰਨ ਬਣਿਆ ਹੋਇਆ ਇਹਨੂੰ ਸਟ੍ਰਿਕਟਲੀ ਫੋਲੋ ਕਰਦੇ, ਨਾ ਕਿ ਇਹਨਾਂ ਨੂੰ ਇਹਨਾਂ ਦੇ ਪੱਖ ਵਿੱਚ ਫੈਸਲਾ ਦਿੰਦੇ, ਕਿਉਂਕਿ ਜਿਹੜਾ ਕਾਲਜ ਸੀ ਉਹ ਕੁਝ ਸਪੈਸੀਫਿਕ ਐਲੀਜੀਬਿਲਟੀ ਕ੍ਰਾਈਟੇਰੀਆ ਨੂੰ ਨਹੀਂ ਫੋਲੋ ਕਰਦਾ ਸੀਗਾ। ਸੋ ਇਹ NCTE ਦੀ ਜ਼ਿੰਮੇਵਾਰੀ ਹੈਗੀ ਸੀ ਕਿ ਇਹਨਾਂ ਦੁਆਰਾ ਕੋਰਟ ਨੂੰ ਦੱਸਿਆ ਜਾਂਦਾ, ਐਂਡ ਨਾ ਹੀ NCTE ਨੇ ਕੋਈ ਇਹੋ ਜਿਹਾ ਸਟੈਪ ਚੁੱਕਿਆ ਜਿਹਦੇ ਨਾਲ ਉਸ ਕਾਲਜ ਦੀ ਗਲਤੀ ਸੁਧਾਰੀ ਜਾ ਸਕੇ। ਐਂਡ ਕੋਰਟ ਨੇ ਇਹ ਗੱਲ ਵੀ ਨੋਟ ਕੀਤੀ ਕਿ ਜੇਕਰ ਕਾਲਜ ਦੁਆਰਾ ਇਹੋ ਜਿਹੀਆਂ ਗਲਤੀਆਂ ਕੀਤੀਆਂ ਜਾਣਗੀਆਂ ਤਾਂ ਫਿਊਚਰ ਦੇ ਵਿੱਚ ਜਿਹੜੇ ਬੱਚੇ ਹੋਣਗੇ, ਉਹਨਾਂ ਦਾ ਜਿਹੜਾ ਫਿਊਚਰ ਹੈਗਾ ਜੀ, ਉਹ ਰਿਸਕ ਤੇ ਆ ਜਾਏਗਾ। ਐਂਡ ਇੱਥੇ ਮਿਲੀ ਭੁਗਤ ਹੈਗੀ ਆ NCTE ਅਤੇ ਇਸ ਕਾਲਜ ਦੀ। ਸੋ ਇੱਥੇ ਜਿਹੜਾ ਕੋਰਟ ਦੁਆਰਾ ਡਿਸੀਜਨ ਲਿਆ ਗਿਆ, ਉੱਥੇ ਉਹਨਾਂ ਨੇ ਕਿਹਾ ਕਿ ਜਿਹੜੀ ਐਡਮਿਸ਼ਨ ਹੋ ਚੁੱਕੀ ਹੈ ਜਾਂ ਫਿਰ ਜਿਹੜੇ B.Ed ਕਰ ਚੁੱਕੇ ਆ, ਉਹਨਾਂ ਦੀ ਡਿਗਰੀ ਤੇ ਕੋਈ ਫਰਕ ਨਹੀਂ ਪਵੇਗਾ। ਮਤਲਬ ਆਫੀਸ਼ੀਅਲੀ ਰੈਕੋਗਨਾਈਜ਼ਡ ਇਹਨਾਂ ਦੀ ਜਿਹੜੀ ਐਡਮਿਸ਼ਨ ਹੈਗੀ ਆ ਜੀ, ਉਹ ਹੋਵੇਗੀ, ਐਂਡ ਇਹਨਾਂ ਦੀ ਜਿਹੜੀ ਡਿਗਰੀ ਹੈਗੀ ਆ, ਉਹ ਵੀ ਵੈਲਿਡ ਹੋਏਗੀ। ਇਨਵੈਲਿਡ ਇਹਨਾਂ ਨੇ ਕਰਾਰ ਨਹੀਂ ਦਿੱਤਾ। ਜੇਕਰ ਇਹ ਕਰਤਾ ਹੁੰਦਾ ਤੇ ਕਾਫੀ ਸਾਰੇ ਬੱਚਿਆਂ ਦਾ ਫਿਊਚਰ ਖਰਾਬ ਹੋ ਜਾਣਾ ਸੀ। ਸੋ ਇੱਥੇ ਹਾਈ ਕੋਰਟ ਨੇ ਬੱਚਿਆਂ ਦਾ ਪੱਖ ਵੀ ਵੇਖਿਆ ਆ। ਇਸ ਤੋਂ ਬਾਅਦ ਇੰਪੋਜੀਸ਼ਨ ਆਫ ਫਾਈਨ, ਕਿ ਕੋਰਟ ਨੇ ਕੀ ਕੀਤਾ ਫਿਰ? 10 ਲੱਖ ਰੁਪਈਆ ਫਾਜ਼ਿਲਕਾ ਬੇਸਡ ਜਿਹੜਾ B.Ed college ਹੈਗਾ ਆ ਐਂਡ NCTE ਤੇ, ਦੋਨਾਂ ਤੇ 10-10 ਲੱਖ ਰੁਪਈਏ ਦਾ ਜਿਹੜਾ ਜੁਰਮਾਨਾ ਹੈਗਾ ਸੀ, ਉਹ ਲਗਾ ਦਿੱਤਾ ਇਹਨਾਂ ਦੀ ਅਣਗਹਿਲੀ ਕਰਕੇ। ਐਂਡ ਜਿਹੜੇ ਪੈਸੇ ਹੋਣਗੇ, ਜਿਹੜੇ ਕਿ ਇਹਨਾਂ ਦੁਆਰਾ ਆਉਣਗੇ, ਉਹ ਕਿੱਥੇ ਦੇ ਦਿੱਤੇ ਜਾਣਗੇ? ਇਹਨਾਂ ਦੋਨਾਂ ਤੋਂ ਪੈਸੇ ਲੈ ਕੇ PGIMER, Post Graduate Institute of Medical Education and Research, Poor Patient Welfare Fund ਦੇ ਵਿੱਚ 60 ਦਿਨਾਂ ਦੇ ਵਿੱਚ ਵਿੱਚ ਇਹਨਾਂ ਨੂੰ ਪੈਸੇ ਦੇ ਦਿੱਤੇ ਜਾਣੇ ਆ। ਐਂਡ ਇੱਥੇ NCTE officials, ਜਿਨ੍ਹਾਂ ਆਫੀਸ਼ੀਅਲਸ ਨੇ ਇਹ ਫੈਸਲੇ ਲਏ ਸੀਗੇ, ਜਿਹੜੇ ਕਿ ਜ਼ਿੰਮੇਵਾਰ ਹੈਗੇ ਆ ਸਰਕਾਰੀ ਕਰਮਚਾਰੀ, ਉਹਨਾਂ ਤੋਂ ਇਹ ਜਿਹੜੇ 10 ਲੱਖ ਰੁਪਏ ਹੈਗੇ ਆ ਜੀ, ਉਹਨਾਂ ਤੋਂ ਵਸੂਲੇ ਜਾਣਗੇ, ਰਿਕਵਰ ਕੀਤੇ ਜਾਣਗੇ, ਜਿਨ੍ਹਾਂ ਦੁਆਰਾ ਇਹ ਗਲਤੀਆਂ ਕੀਤੀਆਂ ਗਈਆਂ ਨੇ। ਐਂਡ ਕੋਰਟ ਨੇ ਇਹ ਵੀ ਗੱਲ ਕੀਤੀ ਕਿ NCTE ਨੂੰ ਭੇਦਭਾਵ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਸਾਰਿਆਂ ਨੂੰ ਇੱਕੋ ਨਿਗਾਹ ਨਾਲ ਵੇਖਣਾ ਚਾਹੀਦਾ ਆ। ਫੇਵਰਿਟਿਜ਼ਮ ਟਰਮ ਦੀ ਇਹਨਾਂ ਦੁਆਰਾ ਵਰਤੋਂ ਕੀਤੀ ਗਈ ਆ ਕਿ ਇਹ ਕੰਮ ਨਹੀਂ ਕਰਨਾ, ਇੰਪਾਰਸ਼ੀਅਲ ਤੁਹਾਨੂੰ ਹੋਣਾ ਚਾਹੀਦਾ ਆ। ਬਟ ਇੱਕ ਗੱਲ ਇਹ ਵੀ ਨੋਟ ਕਰਨ ਵਾਲੀ ਹੈਗੀ ਆ ਕਿ ਕੋਰਟ ਨੇ ਜਿਹੜਾ ਵੀ ਡਿਸੀਜਨ ਲਿਆ ਹੋਵੇ, ਇਹਦੇ ਨਾਲ ਬੱਚੇ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹ ਸੀਗੀ ਜੀ ਅੱਜ ਦੀ ਨਿਊਜ਼। ਉਮੀਦ ਮੈਂ ਇਹੀ ਕਰੂੰਗਾ ਜਿਹੜੀ ਮੈਂ ਖਬਰ ਅੱਜ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ, ਤੁਹਾਨੂੰ ਸਾਰਿਆਂ ਨੂੰ ਸਮਝ ਲੱਗ ਗਈ ਹੋਣੀ ਹੈ। ਬਾਕੀ ਟੀਚਿੰਗ ਐਗਜ਼ਾਮ ਤੋਂ ਸੰਬੰਧਿਤ ਕਿਸੇ ਵੀ ਅਪਡੇਟ ਨੂੰ ਪ੍ਰਾਪਤ ਕਰਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਐਂਡ ਐਜੂਕੇਸ਼ਨਲ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। Thank you so much for watching. God bless you all.